ਤਾਂ ਭਗਤ ਰਵਿਦਾਸ ਜੀ ਮਹਾਰਾਜ ਫਰਮਾ ਰਹੇ ਨੇ, ਬੇਗ਼ਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨਾ ਤਰਸ ਜਵਾਲ। ਤਾਂ ਸਤਿਗੁਰ ਰਵਿਦਾਸ ਜੀ ਮਹਾਰਾਜ ਦਾ ਇਹ ਪਾਵਨ ਤੇ ਪਵਿੱਤਰ ਤੇ ਰੂਹਾਨੀਅਤ ਭਰਿਆ ਸ਼ਬਦ ਹੈ ਔਰ ਇਹ ਦੋ ਪੱਖਾਂ ਤੇ ਢੁਕਵਾਂ ਹੈ। ਉਹ ਕੈਸੀ ਜਗ੍ਹਾ ਹੈ, ਉਹ ਬੇਗ਼ਮਪੁਰਾ ਕੈਸਾ ਹੈ? ਨਾ ਤਸਵੀਸ ਖਰਾਜ ਨ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਉੱਥੇ ਕੋਈ ਘਬਰਾਹਟ ਨਹੀਂ ਹੈ, ਉੱਥੇ ਕੋਈ ਟੈਕਸ ਨਹੀਂ ਲੱਗਦਾ। ਇੱਥੇ ਤਾਂ ਸੰਗਤ ਜੀ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਨੂੰ ਟੈਕਸ ਦੇਣਾ ਪੈਂਦਾ, ਪਰ ਉਹ ਅਵਸਥਾ, ਉਹ ਸ਼ਹਿਰ ਇਸ ਤਰ੍ਹਾਂ ਦਾ ਹੈ ਜਿੱਥੇ ਸਾਨੂੰ ਕੋਈ ਟੈਕਸ ਨਹੀਂ ਦੇਣਾ ਪੈਂਦਾ। ਉੱਥੇ ਕੋਈ ਕਿਸੇ ਦੀ ਨਿੱਜੀ ਇਜਾਜ਼ਤ ਨਹੀਂ ਹੈ, ਉੱਥੇ ਗਲਤੀ ਹੋਣ ਦਾ ਕੋਈ ਡਰ ਨਹੀਂ ਹੈ, ਉੱਥੇ ਕੋਈ ਘਾਟਾ ਪੈਣ ਦਾ ਡਰ ਨਹੀਂ ਹੈ। ਉਹ ਅਵਸਥਾ ਐਸੀ ਹੈ ਕਿ ਬਸ ਆਨੰਦ ਹੀ ਆਨੰਦ ਹੈ। ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦਾ ਸਿਮਰਨ ਹੈ ਔਰ ਆਨੰਦ ਹੀ ਆਨੰਦ ਹੈ। ਜਸ ਜਪਤ ਵਸ ਆਵੇ ਪੰਚਾ, ਜਸ ਜਪਤ ਰਿਦ ਅੰਮ੍ਰਿਤ ਸੰਚਾ, ਜਸ ਜਪਤ ਕੋਟ ਮਿਟੇ ਅਪਰਾਧ। ਤਾਂ ਦੇਖੋ ਗੁਰਬਾਣੀ ਨੇ ਕਿੰਨਾ ਸੋਹਣਾ ਫਰਮਾਨ ਕੀਤਾ ਹੋਇਆ ਕਿ ਉਹ ਪਰਮਾਤਮਾ ਦਾ ਨਾਮ ਸਿਮਰਨ ਕਰਦੇ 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 ਜਿਹੜੀਆਂ ਇਹ ਪੰਜ ਚੀਜ਼ਾਂ ਤੁਹਾਨੂੰ ਤੰਗ ਕਰ ਰਹੀਆਂ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਭ ਕੁਝ ਵਸ ਵਿੱਚ ਆਉਣ ਲੱਗ ਜਾਂਦਾ, ਯਾਨੀ ਕਿ ਮਰਿਆਦਾ ਵਿੱਚ ਆਉਣ ਲੱਗ ਜਾਂਦਾ, ਸਿਰਫ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਮਾਤਰ। ਕਿਉਂਕਿ ਜਿਹੜੀ ਸੁਰਤ ਹੈ ਉਹ ਵਰਤਮਾਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਜਿਵੇਂ ਹੀ ਸੁਰਤ ਵਰਤਮਾਨ ਦੇ ਵਿੱਚ ਆਉਂਦੀ ਹੈ ਤਾਂ ਇਨਸਾਨ ਪਲ ਪਲ ਦੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰਦਾ। ਉਹਨੂੰ ਪਤਾ ਲੱਗਦਾ ਹੈ ਮੈਂ ਜੋ ਵੀ ਕਰ ਸਕਦਾ ਮੈਂ ਇਸ ਸਮੇਂ ਦੇ ਵਿੱਚ ਹੀ ਕਰ ਸਕਦਾ, ਨਾ ਆਉਣ ਵਾਲੇ ਸਮੇਂ 'ਚ ਕੁਝ ਕਰ ਸਕਦਾ, ਨਾ ਪਿੱਛੇ ਲੰਘੇ ਹੋਏ ਸਮੇਂ ਦੇ ਵਿੱਚ ਕੁਝ ਕਰ ਸਕਦਾ, ਮੈਂ ਹੁਣ ਹੀ ਕੁਝ ਕਰ ਸਕਦਾ, ਇਹੀ ਮੇਰਾ ਸਮਾਂ ਹੈ ਕੁਝ ਕਰਨ ਦਾ। ਅਗਰ ਮੈਂ ਹੁਣ ਕੁਝ ਨਹੀਂ ਕੀਤਾ ਤਾਂ ਇਹ ਸਮਾਂ ਨਿਕਲ ਜਾਏਗਾ। ਕਿਉਂ? ਕਿਉਂਕਿ ਕਾਲ ਨੇ ਇਸ ਸਰੀਰ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲੈ ਜਾਣਾ। ਕਾਲ ਨੇ ਇੱਕ ਦਿਨ ਸਭ ਨੂੰ ਖਾ ਜਾਣਾ, ਸਭ ਨੂੰ ਖਤਮ ਕਰ ਦੇਣਾ। ਕਾਲ ਦੇ ਲਿਜਾਣ ਤੋਂ ਪਹਿਲਾਂ ਪਹਿਲਾਂ ਇਹ ਦੇਹੀ ਦੇ ਜਾਗਦੇ ਜਾਗਦੇ ਅਸੀਂ ਪ੍ਰਭੂ ਦੇ ਸਿਮਰਨ ਦੇ ਵਿੱਚ ਲੀਨ ਹੋਣਾ, ਅਸੀਂ ਪ੍ਰਮਾਤਮਾ ਦੀ ਜੋਤ ਹੋਣਾ। ਤਾਂ ਭਗਤ ਰਵਿਦਾਸ ਜੀ ਮਹਾਰਾਜ ਉਸ ਜਗ੍ਹਾ ਦੀ ਹੀ ਗੱਲ ਕਰ ਰਹੇ ਨੇ ਕਿ ਮਰ ਕੇ ਤਾਂ ਅਸੀਂ ਸਵਰਗ ਨਰਕ ਦੀ ਗੱਲ ਕਰਦੇ ਹਾਂ ਵੀ ਮਰ ਕੇ ਸਵਰਗ ਨਰਕ ਦੇ ਵਿੱਚ ਚਲੇ ਜਾਂਦੇ ਹਾਂ, ਤਾਂ ਪਰਮਾਤਮਾ ਦਾ ਨਾਮ ਸਿਮਰਨ ਕਰਨ ਦਾ ਆਨੰਦ ਤਾਂ ਹੈ, ਜਿਉਂਦੇ ਜੀ ਮੁਕਤ ਹੋਣਾ। ਮਰ ਕੇ ਮੁਕਤ ਹੋਇਆ ਤਾਂ ਕੀ ਹੋਇਆ?
ਜਿਉਂਦੇ ਜੀ ਪਰਮਾਤਮਾ ਦੇ ਦਰਸ਼ਨ, ਜਿਉਂਦੇ ਜੀ ਮੁਕਤ। ਇਹ ਹੈ ਬੇਗ਼ਮਪੁਰਾ। ਅਬ ਮੋ ਖੂਬ ਵਤਨ ਗਹਿ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਹੁਣ ਮੈਨੂੰ ਇਹੋ ਜਿਹੇ ਸਥਾਨ, ਇਹੋ ਜਿਹੇ ਸ਼ਹਿਰ, ਇਹੋ ਜਿਹੇ ਆਤਮਿਕ ਅਵਸਥਾ ਦਾ ਪਤਾ ਲੱਗ ਗਿਆ ਜਿੱਥੇ ਹਮੇਸ਼ਾ ਹੀ ਸੁੱਖ ਤੇ ਸ਼ਾਂਤੀ ਰਹਿੰਦੀ। ਉੱਥੇ ਸ਼ਾਂਤੀ ਹੀ ਸ਼ਾਂਤੀ ਹੈ, ਉੱਥੇ ਆਨੰਦ ਹੀ ਆਨੰਦ ਹੈ, ਉੱਥੇ ਔਰ ਕੁਝ ਵੀ ਨਹੀਂ ਹੈ। ਜਰਾ ਸੋਚ ਕੇ ਦੇਖੀਏ ਆਪਾਂ, ਇਹ ਬੇਗ਼ਮਪੁਰਾ ਸ਼ਹਿਰ ਜਦੋਂ ਇਨਸਾਨ ਦੀ ਸੁਰਤ ਉੱਥੇ ਪਹੁੰਚੇਗੀ ਤੇ ਕਿਆ ਆਨੰਦ ਹੋਏਗਾ, ਕਿਆ ਸਕੂਨ ਹੋਵੇਗਾ। ਤਾਂ ਗੁਰਬਾਣੀ ਦਾ ਫਰਮਾਨ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੂੰ ਇੱਕ ਵਾਰ ਥਿਰ ਹੋ ਕੇ ਬਹਿ ਤਾਂ ਸਹੀ, ਤੂੰ ਜਰਾ ਵਿਚਾਰਾਂ ਤੋਂ ਰਹਿਤ ਹੋ ਤਾਂ ਸਹੀ, ਜਰਾ ਕੋਸ਼ਿਸ਼ ਤਾਂ ਕਰ। ਮੈਂ ਮੰਨਦਾ ਕਿ ਮਨ ਨਹੀਂ ਟਿਕਦਾ, ਅਸੀਂ ਮੰਨਦੇ ਹਾਂ ਗੱਲ, ਮਨ ਨਹੀਂ ਟਿਕਦਾ। ਜਿਵੇਂ ਸਿਮਰਨ ਕਰਨ ਬੈਠਾਂਗੇ, ਪਤਾ ਨਹੀਂ ਕਿੱਥੋਂ ਭੈੜੇ ਭੈੜੇ ਵਿਚਾਰ ਆਉਣੇ ਸ਼ੁਰੂ ਹੋ ਜਾਣਗੇ। ਪਹਿਲਾਂ ਚੰਗੇ ਭਲੇ ਬੈਠੇ ਹੋਈਦਾ। ਅਕਸਰ ਸੰਗਤ ਇਹ ਸਵਾਲ ਕਰਦੀ ਹੈ ਦਾਸ ਨੂੰ ਕਿ ਜਦੋਂ ਸਿਮਰਨ ਕਰਨ ਬੈਠਦੇ ਹਾਂ, ਪਤਾ ਨਹੀਂ ਕਿੱਥੋਂ ਭੈੜੇ ਭੈੜੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ, ਪਹਿਲਾਂ ਚੰਗੇ ਭਲੇ ਬੈਠੇ ਹੋਈਦਾ। ਤਾਂ ਪੁਰਖਾ, ਤੂੰ ਪਹਿਲੀ ਵਾਰ ਆਪਣੇ ਅੰਦਰ ਗਿਆ, ਪਹਿਲੀ ਵਾਰ ਆਪਣੇ ਅੰਦਰ ਗਿਆ, ਤੈਨੂੰ ਪਤਾ ਚੱਲਿਆ ਹੈ ਕਿ ਤੇਰੇ ਅੰਦਰ ਵਿਚਾਰਾਂ ਦੀ ਕਿੰਨੀ ਹਨੇਰੀ ਝੁੱਲ ਰਹੀ ਹੈ। ਉਹ ਤੇਰੇ ਅੰਦਰ ਤਾਂ ਤੂਫਾਨ ਆਇਆ ਪਿਆ, ਤੂਫਾਨ ਆਇਆ ਪਿਆ ਤੇਰੇ ਅੰਦਰ। ਸ਼ਾਂਤੀ ਨਹੀਂ ਹੈ ਤੇਰੇ ਅੰਦਰ। ਔਰ ਜੇ ਤੂੰ ਬੇਗਮਪੁਰੇ ਸ਼ਹਿਰ ਦੇ ਦਰਸ਼ਨ ਕਰਨੇ ਨੇ ਤਾਂ ਫਿਰ ਤੈਨੂੰ ਸ਼ਾਂਤ ਹੋਣਾ ਪਏਗਾ, ਤੈਨੂੰ ਵਰਤਮਾਨ ਦੇ ਵਿੱਚ ਆਉਣਾ ਪਏਗਾ, ਤੈਨੂੰ ਅੰਮ੍ਰਿਤ ਵੇਲਾ ਸੰਭਾਲਣਾ ਪਏਗਾ, ਤੈਨੂੰ ਸਿਮਰਨ ਕਰਨਾ ਪਏਗਾ, ਤੈਨੂੰ ਪਾਠ ਕਰਨਾ ਪਏਗਾ, ਗੁਰਬਾਣੀ ਦਾ ਜਪ ਕਰਨਾ ਪਏਗਾ। ਤਾਂ ਸੰਗਤ ਜੀ ਧਿਆਨ ਦੇਣਾ, ਦਾਸ ਨੇ ਗੁਰਬਾਣੀ ਦਾ ਜਪ ਕਰਨ ਬਾਰੇ ਕਿਹਾ। ਅਸੀਂ ਜਿਵੇਂ ਹੀ ਪਾਵਨ ਅੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਰੱਖ ਕੇ ਤਾਂ ਉਹ ਅਸੀਂ ਪੜ੍ਹਦੇ ਹਾਂ। ਜਪਣਾ ਹੁੰਦਾ ਅੱਖਾਂ ਬੰਦ ਕਰਕੇ, ਗੁਰਬਾਣੀ ਕੰਠ ਹੋਵੇ ਔਰ ਅੱਖਾਂ ਬੰਦ ਕਰਕੇ ਉਹਨੂੰ ਸਿਮਰਨਾ, ਉਹਨੂੰ ਜਪਣਾ ਕਹਿੰਦੇ ਨੇ। ਤਾਂ ਉਹਨੂੰ ਜਪਣਾ ਕਹਿੰਦੇ ਨੇ। ਸ਼ਾਂਤੀ ਦੇ ਨਾਲ ਸਿਮਰਨ, ਸਿਮਰਨ, ਸਿਮਰਨ। ਤਾਂ ਭਗਤ ਰਵਿਦਾਸ ਜੀ ਮਹਾਰਾਜ ਫਰਮਾ ਰਹੇ ਨੇ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕੋ ਸੋ ਆਹੀ। ਉਹ ਆਤਮਿਕ ਅਵਸਥਾ ਜਿਹੜੀ ਸਦਾ ਹੀ ਕਾਇਮ ਰਹਿਣ ਵਾਲੀ ਹੈ, ਸਦਾ ਹੀ ਪਾਤਸ਼ਾਹੀਆਂ ਨੇ ਉੱਥੇ। ਉੱਥੇ ਦੂਜਾ ਤੀਜਾ ਕੋਈ ਦਰਜਾ ਨਹੀਂ, ਉੱਥੇ ਸਭ ਰਾਜੇ ਨੇ। ਆਬਾਦਨ ਸਦਾ ਮਸ਼ਹੂਰ, ਉਹਨਾਂ ਗਨੀ ਬਹਿ ਮਾਮੂਰ।
ਉਹ ਸ਼ਹਿਰ ਸਦਾ ਉੱਘਾ ਹੈ, ਉੱਥੇ ਸਦਾ ਧੁਨੀ ਚੱਲਦੀ ਰਹਿੰਦੀ, ਉਹ ਪਰਮਾਤਮਾ ਦੇ ਆਨੰਦ ਨਾਲ ਚੱਲਦੇ ਰਹਿੰਦੇ ਸਦਾ ਹੀ। ਤਿਉ ਤਿਉ ਸਹਿਲ ਕਹੇ ਜੋ ਭਾਵੇ, ਮਰਹਮ ਮਹਿਲ ਨਾ ਕੋ ਅਟਕਾਵੇ। ਉਹ ਸ਼ਹਿਰ ਵਿੱਚ ਵਸਦੇ ਬੰਦੇ ਜਿਵੇਂ ਦਿਲ ਕਰੇ ਤਿਵੇਂ ਆਨੰਦ ਵਿਚਰਦਾ ਹੈ। ਉਹ ਉਸ ਥਾਂ ਦੇ ਆਪਣੇ ਭੇਤੀ ਹੁੰਦੇ ਨੇ, ਉਹ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ, ਉਹ ਸਦਾ ਹੀ ਸਿਮਰਨ ਕਰਦੇ ਰਹਿੰਦੇ ਨੇ। ਉੱਥੇ ਉਹਨਾਂ ਦਾ ਕੋਈ ਰਾਹ ਨਹੀਂ ਰੁਕਦਾ, ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿੱਥੇ ਪਹੁੰਚਣਾ। ਕਹਿੰਦਾ ਬੱਲੇ ਬੱਲੇ ਓਏ ਜਵਾਨਾ, ਚੱਕੀ ਫਿਰੇ ਓਏ ਕਮਾਨਾ, ਤੈਨੂੰ ਵਿੰਨਣਾ ਨਾ ਆਵੇ ਤੇ ਤੀਰ ਕੀ ਕਰੇ। ਤੂੰ ਸਾਰਾ ਕੁਝ ਹੀ ਕਰੀ ਜਾਂਦਾ, ਪਰ ਤੈਨੂੰ ਹਜੇ ਇਹ ਨਹੀਂ ਪਤਾ ਕਿ ਮੈਂ ਪਹੁੰਚਣਾ ਕਿੱਥੇ ਹੈ। ਤੇ ਬਿਨਾਂ ਨਿਸ਼ਾਨੇ ਸਿੱਧੇ ਹੋਏ ਅਸੀਂ ਜੇ ਤੁਰ ਵੀ ਪਾਵਾਂਗੇ ਤੇ ਭਟਕ ਜਾਵਾਂਗੇ। ਤਾਂ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰ ਦਿਆਂ, ਇੰਨੀ ਭਟਕਣਾ ਬਾਹਰ ਸੜਕਾਂ ਦੇ ਉੱਪਰ ਨਹੀਂ ਹੈ, ਇੰਨੀ ਭਟਕਣਾ ਰਾਹਗੀਰਾਂ ਦੀ ਨਹੀਂ ਹੈ, ਜਿੰਨੇ ਲੋਕ ਧਾਰਮਿਕ ਭਾਵਨਾ ਦੇ ਵਿੱਚ ਭਟਕੇ ਹੋਏ ਨੇ, ਬਹੁਤ ਭਟਕੇ ਹੋਏ ਨੇ। ਪਰਮਾਤਮਾ ਤੇ ਗਿਆਨ, ਪਰਮਾਤਮਾ ਤੇ ਪਰਮਾਤਮਾ ਦਾ ਗਿਆਨ, ਇਹ ਇੱਕ ਦਿਨ ਹੀ ਮਿਲਣਗੇ, ਇੱਕੋ ਦਿਨ ਹੀ ਮਿਲਣਗੇ, ਵੱਖਰੇ ਵੱਖਰੇ ਨਹੀਂ ਮਿਲਣਗੇ। ਇਸ ਕਰਕੇ ਇਸ ਦੁਨੀਆ ਦੇ ਵਿੱਚ ਭਟਕਣਾ ਬਹੁਤ ਹੈ, ਧਰਮ ਜਗਤ ਦੇ ਵਿੱਚ ਬਹੁਤ ਭਟਕਣਾ। ਕਹੇ ਰਵਿਦਾਸ ਖਾਲਸ ਚਮਾਰਾ, ਜੋ ਹਮ ਸਰੀ ਸੋ ਮੀਤ ਹਮਾਰਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਬ੍ਰਹਮਲੀਨ ਚਮਾਰ, ਜਿਨ੍ਹਾਂ ਨੇ ਇਹ ਖਾਲਸੀ ਪਾ ਲਈ ਹੈ, ਉਹ ਆਖਦੇ ਨੇ ਸਾਡਾ ਮਿੱਤਰ ਉਹ ਹੈ ਜੋ ਸਾਡਾ ਹਮਸਾਰੀ ਹੈ। ਇਸ ਕਰਕੇ ਅਸੀਂ ਬੇਗਮਪੁਰੇ ਸ਼ਹਿਰ ਦੇ ਵਾਸੀ ਹਾਂ। ਉਸ ਥਾਂ ਤੇ ਕੋਈ ਦੁੱਖ ਚਿੰਤਾ ਨਹੀਂ ਹੈ, ਉੱਥੇ ਕੋਈ ਨਿੱਜੀ ਟੈਕਸ ਨਹੀਂ ਹੈ, ਉੱਥੇ ਕੋਈ ਨੁਕਸਾਨ ਹੋਣ ਦਾ ਕੋਈ ਡਰ ਨਹੀਂ ਹੈ, ਉੱਥੇ ਹਮੇਸ਼ਾ ਸ਼ਾਂਤੀ ਰਹਿੰਦੀ ਹੈ। ਇਹ ਹੈ ਬੇਗਮਪੁਰਾ ਸ਼ਹਿਰ, ਇਹ ਹੈ ਉਹ ਆਨੰਦ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ਹੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਪਰਮਾਤਮਾ ਨੂੰ ਇੱਕ ਵਾਰੀ ਸਭ ਕੁਝ ਸੌਂਪ ਕੇ ਤਾਂ ਵੇਖ, ਉਹ ਕੈਸੇ ਆਨੰਦ ਵਿੱਚ ਤੈਨੂੰ ਲੈ ਕੇ ਜਾਵੇਗਾ, ਇਹ ਤੂੰ ਸੋਚਿਆ ਨਹੀਂ ਹੋਵੇਗਾ। ਜਰਾ ਪਰਮਾਤਮਾ ਸਿਮਰਨ ਤਾਂ ਕਰ ਪੁਰਖਾ, ਇਹ ਕਿਹੜੇ ਚੱਕਰਾਂ 'ਚ ਪਿਆ ਫਿਰਦਾ ਹੈ?
ਕਿਤਾਬਾਂ ਬਹੁਤ ਪੜ੍ਹ ਲਈਆਂ, ਬਹੁਤ ਗਿਆਨ ਇਕੱਠਾ ਕਰ ਲਿਆ, ਪਰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਸਭ ਕੁਝ ਵਿਅਰਥ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਸਾਰੀਆਂ ਕਲਾਂ ਤੂੰ ਹਾਰ ਜਾਏਗਾ। ਤੂੰ ਬੜਾ ਚਲਾਕ ਹੋਵੇਂਗਾ ਆਪਦੇ ਬਿਜ਼ਨਸ ਦੇ ਵਿੱਚ, ਤੂੰ ਬੜਾ ਚਲਾਕ ਹੋਵੇਂਗਾ ਲੋਕਾਂ ਨੂੰ ਠੱਗਣ ਦੇ ਵਿੱਚ, ਪਰ ਸੱਚ ਜਾਣੀ ਤੇਥੋਂ ਰੱਬ ਨਹੀਂ ਲੁੱਟਿਆ ਜਾਣਾ, ਤੇਥੋਂ ਰੱਬ ਨਹੀਂ ਠੱਗਿਆ ਜਾਣਾ, ਨਹੀਂ ਠੱਗਿਆ ਜਾਣਾ। ਦੁਨੀਆ ਨੂੰ ਠੱਗਦਾ ਫਿਰਦਾ, ਠੱਗ ਲੈ, ਕਿੰਨਾ ਕੁ ਠੱਗ ਲੇਗਾ। ਇਹ ਜੋ ਧਨ ਦੀਆਂ ਪੰਡਾਂ ਬੰਨੀ ਫਿਰਦਾ, ਇਹ ਨਾਲ ਨਹੀਂ ਕੁਝ ਜਾਣਾ, ਸਭ ਕੁਝ ਇੱਥੇ ਰਹਿ ਜਾਣਾ। ਤੇਰੇ ਪਰਿਵਾਰ ਦੇ ਰਿਸ਼ਤੇਦਾਰਾਂ ਨੇ ਤੈਨੂੰ ਇੱਕ ਦਿਨ ਕਹਿ ਦੇਣਾ ਕਿ ਜਾ ਭਾਈ, ਜਿੱਦਾਂ ਤੇਰੇ ਸਾਹਾਂ ਦੀ ਮਾਲਾ ਟੁੱਟ ਗਈ, ਤੇਰੇ ਪਰਿਵਾਰ ਦੇ ਕਹਿ ਦੇਣਗੇ ਜਾਓ ਭਾਈ ਇਹਦਾ ਸੰਸਕਾਰ ਕਰਿਓ, ਨਹੀਂ ਤਾਂ ਸਮੈਲ ਆਉਣ ਲੱਗ ਜੇਗੀ ਇਹਦੇ 'ਚ। ਉਹ 2, 4, 10 ਦਿਨ ਤੈਨੂੰ ਯਾਦ ਕਰਨਗੇ, ਭੁੱਲ ਜਾਣਗੇ। ਇੱਥੇ ਕੋਈ ਕਿਸੇ ਨੂੰ ਯਾਦ ਨਹੀਂ ਰੱਖਦਾ, ਬਸ ਇੱਕ ਪਰਮਾਤਮਾ ਹੈ ਜੋ ਆਪਦੇ ਭਗਤਾਂ ਨੂੰ ਸਦਾ ਯਾਦ ਰੱਖਦਾ। ਜਦੋਂ ਕੋਈ ਧਰੂ ਬਣ ਕੇ ਆਉਂਦਾ ਹੈ ਤੇ ਮਹਾਰਾਜ ਉਹ ਬਚਾਉਣ ਵਾਸਤੇ ਆਉਂਦੇ ਨੇ, ਉਹ ਲਾਜ ਰੱਖਣ ਵਾਸਤੇ ਆਉਂਦੇ ਨੇ। ਭਗਤਾਂ ਦੀ ਲਾਜ ਉਹ ਹਮੇਸ਼ਾ ਰੱਖਦਾ ਆਇਆ ਹੈ। ਤੇ ਪ੍ਰਹਲਾਦ ਤੇ ਧਰੂ ਮਾਤਰ ਛੋਟੇ ਛੋਟੇ ਬੱਚੇ ਨੇ ਔਰ ਜੇਲ੍ਹ ਦੇ ਵਿੱਚ ਬੰਦ ਨੇ, ਬੇੜੀਆਂ ਲੱਗੀਆਂ ਹੋਈਆਂ ਨੇ, ਫਿਰ ਵੀ ਉਹ ਪਰਮਾਤਮਾ ਦਾ ਸਿਮਰਨ ਕਰ ਕਰਕੇ ਪਰਮਾਤਮਾ ਨੂੰ ਪਾ ਲਿਆ। ਪਰ ਅਸੀਂ ਇੱਥੇ ਏਸੀ 'ਚ ਬੈਠੇ ਹਾਂ ਤਾਂ ਵੀ ਸਾਡੇ ਤੋਂ ਨਾਮ ਨਹੀਂ ਜਪਿਆ ਜਾ ਰਿਹਾ। ਸਾਨੂੰ ਲਾੜ ਨੇ ਵਿਗਾੜ ਲਿਆ, ਫਿਰ ਵੀ ਸਾਡੇ ਤੋਂ ਸਿਮਰਨ ਨਹੀਂ ਕੀਤਾ ਜਾ ਰਿਹਾ। ਗਿਆਨ ਦੁਨੀਆ ਭਰ ਦਾ ਇਕੱਠਾ ਕਰੀ ਬੈਠੇ ਹਾਂ, ਪਰ ਗਿਆਨ ਨੂੰ ਲਾਉਣਾ ਕਿੱਥੇ ਇਹ ਸਮਝ ਨਹੀਂ ਆ ਰਹੀ। ਸੋ ਸਿਮਰਨ ਕਰੋ, ਸਿਮਰਨ ਕਰਨ ਦੇ ਨਾਲ ਸਭ ਕੁਝ ਮਿਲਦਾ ਹੈ। ਕਿਸੇ ਨੂੰ ਅੱਜ ਮਿਲਦਾ ਹੈ, ਕਿਸੇ ਨੂੰ ਕੱਲ੍ਹ ਮਿਲਦਾ ਹੈ। ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਸਭ ਕੁਝ ਮਿਲਦਾ ਹੈ। ਕਿਸੇ ਨੂੰ ਅੱਜ ਮਿਲਦਾ ਹੈ, ਕਿਸੇ ਨੂੰ ਕੱਲ੍ਹ ਮਿਲਦਾ ਹੈ। ਤੂੰ ਸਿਮਰਨ ਕਰ, ਪਰਮਾਤਮਾ ਦਾ ਨਾਮ ਜਪ, ਦੇਖੀ ਇੱਕ ਦਿਨ ਸਤਿਗੁਰ ਨੇ ਦਿਆਲ ਹੋ ਜਾਣਾ ਤੇ ਉਹਨੇ ਝੋਲੀਆਂ ਤੇਰੀਆਂ ਰਹਿਮਤਾਂ ਦੇ ਨਾਲ ਭਰ ਦੇਣੀਆਂ ਨੇ। ਸਤਿਗੁਰ ਹੋਏ ਦਿਆਲ ਤੇ ਸਰਧਾ ਪੂਰੀਐ, ਸਤਿਗੁਰ ਹੋਏ ਦਿਆਲ ਤੇ ਕਬੂ ਨਾ ਝੂਰੀਐ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਿਆਲ ਹਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੈਸਾ। ਤਾਂ ਜੇ ਉਹ ਪਰਮਾਤਮਾ ਦਿਆਲ ਹੋ ਜਾਵੇ ਤੇ ਝੋਲੀਆਂ ਰਹਿਮਤਾਂ ਨਾਲ ਭਰ ਦੇਗਾ ਸੰਗਤ ਜੀ। ਬਸ ਸਾਡਾ ਕੰਮ ਕੀ ਹੈ? ਸਾਡਾ ਕੰਮ ਸਿਰਫ ਇਹ ਹੈ ਸਿਮਰਨ ਕਰਨਾ। ਜਿਵੇਂ ਤੁਹਾਨੂੰ ਟਾਈਮ ਮਿਲਦਾ ਹੈ, ਚੌਂਕੜਾ ਲਾ ਕੇ ਸ਼ਾਂਤੀ ਦੇ ਨਾਲ ਵਾਹਿਗੁਰੂ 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 ਦੀ ਧੁਨ ਅਲਾਪੋ।
ਇਹ ਸ਼ਬਦ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਔਰ ਜਿਵੇਂ ਅੰਦਰ ਪ੍ਰਵੇਸ਼ ਕਰੇਗਾ ਇਹ ਕੁੰਡਲਨੀ ਖੁੱਲ੍ਹ ਜਾਏਗੀ। ਸੱਤ ਚੱਕਰਾਂ ਨੂੰ ਵਿੰਨ੍ਹਦੀ ਹੋਈ ਸ਼ਕਤੀ ਇਹ ਦਸਮ ਦਵਾਰ ਤ੍ਰਿਕੁਟੀ ਵਿੱਚ ਪਹੁੰਚੇਗੀ ਤੇ ਦਸਮ ਦਵਾਰ ਖੁੱਲ੍ਹ ਜਾਏਗਾ। ਪਰਮਾਤਮਾ ਸਦਾ ਹੀ ਬੋਲ ਰਿਹਾ, ਨਹੀਂ ਸੁਣ ਰਿਹਾ। ਕਿਉਂ ਨਹੀਂ ਸੁਣ ਰਿਹਾ? ਇਸ ਕਰਕੇ ਨਹੀਂ ਸੁਣ ਰਿਹਾ ਕਿਉਂਕਿ ਸਾਡਾ ਮਨ ਹੀ ਨਹੀਂ ਚੁੱਪ ਕਰ ਰਿਹਾ, ਅੰਦਰ ਵਿਚਾਰ ਹੀ ਬਹੁਤ ਚੱਲ ਰਹੇ ਨੇ। ਤੇ ਜਰਾ ਆਪਣੇ ਵਿਚਾਰਾਂ ਨੂੰ ਦੇਖੀਏ। ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ, ਕਿਸੇ ਦੇਹਧਾਰੀ ਬਾਬੇ ਕੋਲ ਜਾਣ ਦੀ ਲੋੜ ਨਹੀਂ। ਮੇਰੀ ਗੱਲ ਇੱਕ ਸੰਗਤ ਜੀ ਪੱਲੇ ਬੰਨ੍ਹ ਲੈਣਾ, ਸ਼ਬਦ ਦੇ ਉਚਾਰਨ ਤੋਂ ਬਿਨਾਂ, ਸ਼ਬਦ ਦੇ ਜਪਣ ਤੋਂ ਬਿਨਾਂ, ਸ਼ਬਦ ਦੇ ਸਿਮਰਨ ਤੋਂ ਬਿਨਾਂ ਤੁਹਾਨੂੰ ਕੋਈ ਦੇਹਧਾਰੀ ਪਰਮਾਤਮਾ ਤੱਕ ਨਹੀਂ ਮਿਲਾ ਸਕਦਾ। ਬਾਣੀ ਕਹਿੰਦੀ ਹੈ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਏ। ਤੇ ਇਹਨਾਂ ਬਾਬਿਆਂ ਦੀ ਤਾਂ ਸੰਸਾਰ ਨਾਲ ਬਣ ਗਈ ਹੈ, ਕਿੰਨਾ ਡੇਰਿਆਂ ਤੇ ਇਕੱਠ ਹੈ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਸੱਚਾਈ ਹੈ ਜੀ, ਸੱਚਾਈ ਹੈ। ਪਰਮਾਤਮਾ ਦੇ ਭਗਤਾਂ ਦੀ ਕਦੇ ਸੰਸਾਰ ਨਾਲ ਨਹੀਂ ਬਣਦੀ ਹੁੰਦੀ, ਕਿਉਂਕਿ ਉਹਨਾਂ ਦਾ ਮਾਰਗ ਹੀ ਵੱਖਰਾ ਹੁੰਦਾ। ਸ਼੍ਰੀ ਰਾਮਚੰਦਰ ਜੀ ਦੀ ਨਹੀਂ ਬਣੀ ਸੰਸਾਰ ਦੇ ਨਾਲ, 4 ਸਾਲ ਦਾ ਬਨਵਾਸ, ਆਖਰਕਾਰ ਆਪਣੀ ਪਤਨੀ ਨੂੰ ਘਰੋਂ ਬਾਹਰ ਕੱਢਿਆ, ਨਹੀਂ ਬਣੀ ਸੰਸਾਰ ਨਾਲ। ਸ਼੍ਰੀ ਕ੍ਰਿਸ਼ਨ ਦੀ ਨਹੀਂ ਬਣੀ ਸੰਸਾਰ ਦੇ ਨਾਲ, ਆਪਣੇ ਮਾਮੇ ਨਾਲ ਹੀ ਯੁੱਧ ਕਰ ਰਿਹਾ, ਨਹੀਂ ਬਣਦੀ ਸੰਸਾਰ ਨਾਲ। ਵਿਚਾਰਾਂ ਦਾ ਬਹੁਤ ਫਰਕ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਹੀਂ ਬਣੀ ਸੰਸਾਰ ਦੇ ਨਾਲ, 9 ਖੰਡ ਪ੍ਰਿਥਵੀ ਦਾ ਭਰਮਣ, ਐਸਾ ਡਾਕਟਰ ਬਿਮਾਰਾਂ ਕੋਲ ਜਾ ਜਾ ਕੇ ਦਵਾਈ ਦਿੱਤੀ, ਨਹੀਂ ਬਣੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਸਾਰ ਦੇ ਨਾਲ। ਕਿਉਂ? ਕਿਉਂਕਿ ਭਗਤਾਂ ਤੇ ਸੰਸਾਰੀਆਂ ਦਾ ਕਦੇ ਜੋੜ ਨਹੀਂ ਆਉਂਦਾ, ਕਦੇ ਮੇਲ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਉਹਨਾਂ ਦੀ ਸੁਰਤ ਬਹੁਤ ਉੱਚੀ ਹੁੰਦੀ ਹੈ। ਤਾਂ ਇੱਕ ਆਮ ਮਨੁੱਖ ਦੇ ਨਾਲ ਅਗਰ ਕੋਈ ਬ੍ਰਹਮ ਗਿਆਨੀ ਗੱਲ ਕਰੇ ਤਾਂ ਇਹ ਗੱਲਾਂ ਉੱਤੋਂ ਹੀ ਲੰਘੀ ਜਾਣਗੀਆਂ, ਅਗਰ ਕੋਈ ਪਾਗਲ ਗੱਲ ਕਰੇ ਤਾਂ ਪੈਰਾਂ ਥੱਲੋਂ ਲੰਘੀ ਜਾਣਗੀਆਂ। ਇਸ ਕਰਕੇ ਆਮ ਇਨਸਾਨ ਕਹਿੰਦਾ ਦੋਵੇਂ ਪਾਗਲ ਨੇ, ਪਰ ਇਹ ਨਹੀਂ ਪਤਾ ਮੂਰਖ ਅਸੀਂ ਹੁੰਦੇ ਹਾਂ। ਉਹਨੇ ਤਾਂ ਪਰਮਾਤਮਾ ਨੂੰ ਪਾ ਲਿਆ, ਉਹਦੀ ਸੁਰਤ ਬਹੁਤ ਉੱਚੀ ਹੈ, ਉਹ ਬੇਗ਼ਮਪੁਰਾ ਸ਼ਹਿਰ ਦਾ ਵਾਸੀ ਹੈ। ਤੇ ਅਸੀਂ ਅਜੇ ਆਪਦਾ ਘਰ-ਬਾਰ ਹੀ ਨਹੀਂ ਮਸਾਂ ਚਲਾ ਰਹੇ, ਅਸੀਂ ਅਜੇ ਆਪਦਾ ਘਰ-ਬਾਰ ਹੀ ਨਹੀਂ ਸਹੀ ਤਰ੍ਹਾਂ ਚਲਾ ਰਹੇ, ਉਹਦੇ 'ਚ ਵੀ ਪਰੇਸ਼ਾਨੀਆਂ ਨੇ, ਸਿਰ ਫੜ ਕੇ ਬਹਿ ਜਾਂਦੇ ਸ਼ਾਮ ਨੂੰ, ਡਿਪਰੈਸ਼ਨ ਐਂਜ਼ਾਈਟੀ ਦੀਆਂ ਦਵਾਈਆਂ ਖਾਈ ਜਾਂਦੇ ਹਾਂ। ਸੋ ਮੁਖਤਸਰ ਮੈਂ ਆਪਣੇ ਟੌਪਿਕ ਤੇ ਆਵਾਂ, ਸਿਮਰਨ ਕਰੋ, ਸਿਮਰਨ ਕਰੋ, ਸਿਮਰਨ ਕਰੋ। ਜਿਵੇਂ ਤੁਹਾਨੂੰ ਟਾਈਮ ਮਿਲਦਾ 5-10 ਮਿੰਟ, ਜਿਵੇਂ ਵੀ ਜਿੰਨਾ ਵੀ ਮਿਲਦਾ, ਬਸ ਅੱਖਾਂ ਬੰਦ ਕਰਕੇ ਫਿਰ ਤੁਸੀਂ ਤੇ ਤੁਹਾਡਾ ਪਰਮਾਤਮਾ, ਇਹ ਦੋ ਚੀਜ਼ਾਂ ਵਿੱਚ ਹੋਣੀਆਂ ਚਾਹੀਦੀਆਂ ਨੇ, ਤੀਜਾ ਨਹੀਂ ਕੋਈ ਹੋਣਾ ਚਾਹੀਦਾ। ਇਹ ਨਾ ਹੋਵੇ ਕੋਈ ਦੇਹਧਾਰੀ ਬਾਬਾ ਵਿੱਚ ਬੈਠਾ ਹੋਵੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਰਮਾਇਆ ਸੀ ਕਿ ਮੇਰਾ ਭਗਤ ਸਿੱਧਾ ਪਰਮਾਤਮਾ ਤੱਕ ਪਹੁੰਚੇ, ਜੇ ਆਸ਼ਿਕ ਹੈ ਤਾਂ ਪੌੜੀ ਸਿੱਧੀ ਲਾ ਰੱਬ ਨਾਲ, ਇਹ ਵਿੱਚ ਵਿਚੋਲੇ ਪਾਉਣ ਦਾ ਕੀ ਮਤਲਬ?
ਵਿਚੋਲੇ ਪਾਉਣ ਦਾ ਕੀ ਮਤਲਬ? ਸਿਮਰਨ ਕਰ, ਮਿਹਨਤ ਕਰ, ਮੁਸ਼ੱਕਤ ਕਰ। ਨਾਨਕ ਤੇ ਮੁਖ ਉਜਲੇ ਗਏ ਮੁਸ਼ੱਕਤ ਘਾਲ। ਜਿਨ੍ਹਾਂ ਨੇ ਮੁਸ਼ੱਕਤ ਘਾਲ ਲਈ, ਉਹ ਚੜ੍ਹ ਗਏ ਪੌੜੀ। ਸੋ ਸਿਮਰਨ ਕਰੋ, ਵਾਹਿਗੁਰੂ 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 ਵਾਹਿਗੁਰੂ।